ਹੈਲੋ ਸਟੂਡੈਂਟਸ, ਅੱਜ ਆਪਾਂ 8ਵੀਂ ਜਮਾਤ ਦੀ ਪ੍ਰੈਕਟਿਸ ਸ਼ੀਟ ਨੰਬਰ 2 ਹੱਲ ਕਰਾਂਗੇ, ਜਿਹੜੀ ਕਿ ਪਾਠ ਸੂਖਮ ਜੀਵ ਅਤੇ ਮਿੱਤਰ ਅਤੇ ਦੁਸ਼ਮਣ ਵਿੱਚੋਂ ਹੈ। ਇਸ ਦੇ ਕੁੱਲ 15 MCQ ਨੇ। ਪਹਿਲਾ MCQ ਹੈ ਆਪਣੇ ਕੋਲ, ਉਸ ਵਿਅਕਤੀ ਦਾ ਨਾਂ ਦੱਸੋ ਜਿਸ ਨੇ ਸਭ ਤੋਂ ਪਹਿਲਾਂ ਇੱਕ ਸੈੱਲੀ ਜੀਵਾਂ ਨੂੰ ਵੇਖਿਆ ਅਤੇ ਵਿਆਖਿਆ ਕੀਤੀ। Robert Hooke, Anton van Leeuwenhoek, Edward Jenner ਤੇ ਵੈਂਡਲ ਸਟੈਨਲ। ਤੇ ਆਪਣਾ ਸਹੀ ਆਪਸ਼ਨ ਹੈਗਾ ਸੈਕੰਡ, ਐਂਟਨ ਵੈਨ ਲਿਵਿਊਨਹਾਕ। ਦੂਸਰਾ ਕੁਐਸਚਨ, ਦਹੀਂ ਵਿੱਚ ਕਿਹੜੇ ਜੀਵਾਣੂ ਹੁੰਦੇ ਹਨ? ਪਹਿਲੀ ਆਪਸ਼ਨ ਹੈ ਲੈਕਟੋਬੈਸਿਲਸ, ਦੂਸਰਾ ਹੈ ਸੈਲਮੋਨੈਲਾ, ਤੀਸਰਾ ਈ ਕੋਲਾਈ, ਚੌਥਾ ਮਾਈਕੋਬੈਕਟੀਰੀਆ। ਤੇ ਆਪਣਾ ਸਹੀ ਆਨਸਰ ਹੈਗਾ ਪਹਿਲਾ, ਲੈਕਟੋਬੈਸਿਲਸ। ਤੀਸਰਾ ਕੁਐਸਚਨ, ਰਾਈਜ਼ੋਪਸ ਅਤੇ ਪੈਨਸਿਲੀਅਮ ਸੂਖਮ ਜੀਵਾਂ ਦੇ ਕਿਸ ਸਮੂਹ ਨਾਲ ਸੰਬੰਧ ਹਨ? ਦੇਖੋ, ਜਿਹੜੇ ਇਹ ਦੋਨੇ ਸੂਖਮ ਜੀਵ ਨੇ, ਇਹਨਾਂ ਦਾ ਸੰਬੰਧ ਉੱਲੀਆਂ ਨਾਲ ਹੈ ਤੇ ਆਪਣਾ ਸਹੀ ਆਪਸ਼ਨ ਆ ਜਾਏਗਾ ਤੀਸਰਾ। ਚੌਥਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਸ ਸੂਖਮ ਜੀਵ ਵਿੱਚ ਕਲੋਰੋਫਿਲ ਮੌਜੂਦ ਹੁੰਦੀ ਹੈ? ਅਮੀਬਾ ਇਹਦੇ 'ਚ ਨਹੀਂ ਹੁੰਦੀ, ਖੁੰਬਾ ਵਿੱਚ ਵੀ ਨਹੀਂ ਹੁੰਦੀ, ਐਸਪਰਜਿਲਸ 'ਚ ਇਹਦੇ 'ਚ ਵੀ ਨਹੀਂ ਹੁੰਦੀ, ਕਲਾਈਮਾਈਡੋਮੋਨਾਸ ਇਹਨਾਂ 'ਚ ਹੁੰਦੀ ਹੈ। ਤੇ ਆਪਣਾ ਸਹੀ ਆਪਸ਼ਨ ਆ ਜਾਏਗਾ ਚੌਥਾ। ਡੈਸ਼ ਵਿੱਚ ਜੰਤੂਆਂ ਅਤੇ ਪੌਦਿਆਂ ਦੋਨਾਂ ਦੇ ਗੁਣ ਪਾਏ ਜਾਂਦੇ ਹਨ। ਯੂਗਲੀਨਾ, ਪੈਰਾਮੀਸ਼ੀਅਮ, ਸਪਾਇਰੋਗਾਇਰਾ, ਡਾਈਐਟਮ। ਤੇ ਸਹੀ ਉੱਤਰ ਹੈ ਯੂਗਲੀਨਾ। ਜਿਹੜਾ ਯੂਗਲੀਨਾ ਹੈ, ਇਹਦੇ ਵਿੱਚ ਪੌਦਿਆਂ ਅਤੇ ਜੰਤੂਆਂ ਦੇ ਦੋਨਾਂ ਦੇ ਗੁਣ ਪਾਏ ਜਾਂਦੇ ਨੇ। ਛੇਵਾਂ ਪ੍ਰਸ਼ਨ, ਸਭ ਤੋਂ ਪਹਿਲੇ ਵਿਸ਼ਾਣੂ ਦੀ ਖੋਜ 1935 ਵਿੱਚ ਹੋਈ। ਇਹ ਵਿਸ਼ਾਣੂ ਦਾ ਕੀ ਨਾਮ ਸੀ? ਤੰਬਾਕੂ ਮੋਜ਼ੇਕ ਵਿਸ਼ਾਣੂ, ਕਰੋਨਾ ਵਿਸ਼ਾਣੂ, HIV ਵਿਸ਼ਾਣੂ, ਇਨਫਲੂਐਂਜ਼ਾ ਵਿਸ਼ਾਣੂ। ਤੇ ਸਹੀ ਉੱਤਰ ਹੈਗਾ ਤੰਬਾਕੂ ਮੋਜ਼ੈਕ ਵਿਸ਼ਾਣੂ। ਸੱਤਵਾਂ ਪ੍ਰਸ਼ਨ, ਵਿਸ਼ਾਣੂ ਦੀ ਖੋਜ ਕਿਸ ਨੇ ਕੀਤੀ? ਵੈਂਡੇਲ ਸਟੈਨਲੇ, Robert Hooke, Anton van Leeuwenhoek, Edward Jenner. ਤੇ ਸਹੀ ਆਪਣੇ ਕੋਲ ਪਹਿਲੇ ਆਪਸ਼ਨ ਸਹੀ ਉੱਤਰ। ਅੱਠਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੇ ਸੂਖਮ ਜੀਵ ਵਾਯੂਮੰਡਲ ਵਿੱਚ ਨਾਈਟ੍ਰੋਜਨ ਦਾ ਸੰਤੁਲਨ ਬਣਾ ਕੇ ਰੱਖਣ ਵਿੱਚ ਸਹਾਇਤਾ ਕਰਦੇ ਹਨ? ਤੇ ਇਹ ਆਪਣਾ ਸਹੀ ਉੱਤਰ ਹੈ ਜੀਵਾਣੂ। ਜਿਹੜੇ ਜੀਵਾਣੂ ਨੇ, ਇਹ ਨਾਈਟ੍ਰੋਜਨ ਦਾ ਵਾਯੂਮੰਡਲ ਵਿੱਚ ਸੰਤੁਲਨ ਬਣਾ ਕੇ ਰੱਖਦੇ ਹਨ। ਨੌਵਾਂ ਪ੍ਰਸ਼ਨ, ਜਦੋਂ ਆਟੇ ਵਿੱਚ ਖਮੀਰ ਮਿਲਾ ਕੇ ਰੱਖਿਆ ਜਾਂਦਾ ਹੈ ਤਾਂ ਆਟਾ ਕਿਉਂ ਫੁੱਲ ਜਾਂਦਾ ਹੈ? ਤਾਪਮਾਨ ਵਧਣ ਕਾਰਨ, ਪਦਾਰਥਾਂ ਦੀ ਮਾਤਰਾ ਵਧਣ ਕਾਰਨ, ਖਮੀਰ ਸੈੱਲਾਂ ਦੁਆਰਾ ਪਾਣੀ ਛੱਡਣ ਕਾਰਨ, ਕਾਰਬਨ ਡਾਈਆਕਸਾਈਡ ਪੈਦਾ ਹੋਣ ਕਾਰਨ। ਤੇ ਇਹ ਕਾਰਬਨ ਡਾਈਆਕਸਾਈਡ ਪੈਦਾ ਹੋਣ ਕਾਰਨ ਆਟਾ ਫੁੱਲ ਜਾਂਦਾ ਹੈ। ਤਾਂ ਆਪਣਾ ਸਹੀ ਉੱਤਰ ਆ ਜਾਏਗਾ ਚੌਥਾ। 10ਵਾਂ ਪ੍ਰਸ਼ਨ, ਜਦੋਂ ਅੰਗੂਰ ਦੇ ਰਸ ਵਿੱਚ ਖਮੀਰ ਮਿਲਾ ਕੇ ਇੱਕ ਹਫ਼ਤੇ ਲਈ ਰੱਖ ਦਿੱਤਾ ਜਾਂਦਾ ਹੈ ਤਾਂ ਕਿਹੜੀ ਪ੍ਰਕਿਰਿਆ ਹੁੰਦੀ ਹੈ? ਆਕਸੀਕਰਨ, ਖਮੀਰਨ, ਪੁੰਗਰਨ, ਨਿਖੇੜਨ। ਤੇ ਸਹੀ ਉੱਤਰ ਹੈ ਆਪਣਾ ਦੂਸਰਾ, ਖਮੀਰਨ ਕਿਰਿਆ। 11ਵਾਂ ਪ੍ਰਸ਼ਨ, ਜੀਵਾਣੂਆਂ ਦੁਆਰਾ ਰਿਸਾਵ ਕੀਤੇ ਜਾਣ ਵਾਲੇ ਉਸ ਐਂਜ਼ਾਈਮ ਦਾ ਨਾਮ ਦੱਸੋ ਜੋ ਸਣ ਦੇ ਰੇਸ਼ਿਆਂ ਦੇ ਅਪਗਲਨ ਵਿੱਚ ਸਹਾਇਤਾ ਕਰਦਾ ਹੈ।
ਇਹ ਬੇਟੇ ਆਪਣੇ ਕੋਲ ਹੁੰਦਾ ਹੈ ਸੈਲੂਲੇਜ਼। ਜਿਹੜਾ ਸੈਲੂਲੇਜ਼ ਹੈ, ਇਹ ਸਣ ਦੇ ਰੇਸ਼ਿਆਂ ਦੇ ਅਪਗਲਨ ਚ ਵੀ ਕੀ ਕਰਦਾ ਹੈ? ਸਹਾਇਤਾ। ਬਿਮਾਰੀਆਂ ਪੈਦਾ ਕਰਨ ਵਾਲੇ ਸੂਖਮ ਜੀਵਾਂ ਨੂੰ ਕੀ ਕਿਹਾ ਜਾਂਦਾ ਹੈ? ਜਿਹੜੇ ਬਿਮਾਰੀਆਂ ਪੈਦਾ ਕਰਦੇ ਨੇ, ਉਹਨਾਂ ਨੂੰ ਰੋਗਜਨਕ ਕਹਿੰਦੇ ਨੇ ਤੇ ਆਪਣੀ ਪਹਿਲੀ ਆਪਸ਼ਨ ਆ ਜਾਏਗੀ ਸਹੀ। 13ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਐਂਜ਼ਾਈਮ ਘਾਹ ਖਾਣ ਵਾਲੇ ਜੰਤੂਆਂ ਵਿੱਚ ਸੈਲੂਲੋਜ਼ ਦਾ ਪਾਚਨ ਵਿੱਚ ਮਦਦ ਕਰਦਾ ਹੈ? ਇਹ ਕੁਐਸਚਨ ਥੋੜਾ ਜਿਹਾ ਮੋਲਡ ਕਰਕੇ ਪਹਿਲਾਂ ਵੀ ਆਇਆ ਹੈ, ਇਹਦਾ ਸਹੀ ਉੱਤਰ ਹੈ ਸੈਲੂਲੇਜ਼। ਹੇਠ ਦਿੱਤੇ ਸੂਖਮ ਜੀਵ ਦੀ ਪਛਾਣ ਕਰੋ। ਦੇਖੋ ਬੇਟੇ, ਜਿਹੜਾ ਆਪਣਾ ਸੂਖਮ ਜੀਵ ਦਿੱਤਾ ਹੋਇਆ ਹੈ, ਇਹਨੂੰ ਪੈਰਾਮੀਸ਼ੀਅਮ ਕਹਿੰਦੇ ਨੇ ਤੇ ਆਪਣਾ ਸਹੀ ਆਪਸ਼ਨ ਆ ਜਾਏਗਾ ਦੂਸਰਾ, ਪੈਰਾਮੀਸ਼ੀਅਮ। 15ਵਾਂ ਪ੍ਰਸ਼ਨ, ਇਹਨਾਂ ਵਿੱਚੋਂ ਕਿਸ ਨੂੰ ਸਪਸ਼ਟ ਰੂਪ ਵਿੱਚ ਸੰਜੀਵ ਜਾਂ ਨਿਰਜੀਵ ਨਹੀਂ ਕਿਹਾ ਜਾ ਸਕਦਾ? ਦੇਖੋ, ਜਿਹੜਾ ਵਿਸ਼ਾਣੂ ਹੈ, ਇਸ ਨੂੰ ਆਪਾਂ ਸਪਸ਼ਟ ਰੂਪ ਵਿੱਚ ਸੰਜੀਵ ਜਾਂ ਨਿਰਜੀਵ ਦੇ ਵਿੱਚ ਵਰਗੀਕ੍ਰਿਤ ਨਹੀਂ ਕਰ ਸਕਦੇ। ਇਹ ਸਨ ਬੇਟੇ ਆਪਣੇ 15 ਕੁਐਸਚਨ।